ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਅੱਜ ਪਿੰਡ ਮੀਆਂਵਾਲ ਅਰਾਈਆਂ ਵਿੱਚ ਤੀਆਂ ਦਾ ਤਿਓਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਤਿਓਹਾਰ ਪਿੰਡ ਦੇ ਸਕੂਲ, ਸਰਕਾਰੀ ਮਿਡਲ ਸਕੂਲ ਵਿੱਚ ਮਨਾਇਆ ਗਿਆ, ਜਿੱਥੇ ਕਿ ਬੜੇ ਹੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਅਸੀਂ ਤੁਹਾਨੂੰ ਕੁਝ ਝਲਕੀਆਂ ਵੀ ਦਿਖਾਵਾਂਗੇ ਇਸ ਪ੍ਰਤੀ, ਜਿੱਥੇ ਕਿ ਲੰਗਰ ਜਿਹੜਾ ਅਟੁੱਟ ਵਰਤਿਆ ਜਾ ਰਿਹਾ ਵਾ। ਠੀਕ ਹੈ ਜੀ, ਤੇ ਆਓ ਆਪਾਂ ਦੇਖਦੇ ਹਾਂ ਜੀ ਤਿਓਹਾਰ ਦੀਆਂ ਰੌਣਕਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਕੀ ਹਾਲ ਜੀ ਤੁਹਾਡਾ?
ਠੀਕ ਆ ਜੀ, ਵਧੀਆ।
ਕੀ ਨਾਮ ਜੀ ਤੁਹਾਡਾ?
ਬਲਜੀਤ ਕੌਰ।
ਮੀਆਂਵਾਲ ਦੇ ਰਹਿਣ ਵਾਲੇ ਹੋ ਜੀ?
ਹਾਂਜੀ ਜੀ, ਹਾਲ ਦੀ ਘੜੀ ਤਾਂ ਅਸੀਂ ਤਲਵੰਡੀ ਬੂਟਿਆਂ ਰਹਿੰਦੇ ਆ।
ਠੀਕ ਹੈ ਜੀ।
ਵੈਸੇ ਅਸੀਂ ਮੀਆਂਵਾਲ ਦੇ ਹੀ ਆ।
ਓਕੇ।
ਹਾਂਜੀ।
ਅੱਜ ਮੀਆਂਵਾਲ ਅਰਾਈਆਂ ਵਿੱਚ ਤੀਆਂ ਦਾ ਤਿਓਹਾਰ ਜਿਹੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਆ।
ਸਾਲ ਦੀ ਤਰ੍ਹਾਂ ਇਸ
ਬਹੁਤ ਵਧੀਆ ਵਾ।
ਇਹ ਕਿੰਨਵਾਂ ਤਿਓਹਾਰ ਹੈ ਜੀ?
ਇਹ ਸਾਡਾ।
ਓਕੇ, ਤੇ ਪੂਰਾ ਪਿੰਡ ਰਲ ਕੇ ਮਨਾਉਂਦੇ ਹੋ?
ਹਾਂਜੀ।
ਠੀਕ ਹੈ ਜੀ। ਤੇ ਅੱਜ ਦੇ ਤਿਓਹਾਰ ਦੀ ਤਿਆਰੀ ਹੈ ਕਿੰਨ ਕਿੰਨਾਂ ਵੱਲੋਂ ਕੀਤੀ ਗਈ ਹੈ?
ਜੀ, ਹੁਣ ਇਹਨਾਂ ਬਾਰੇ ਨਾਮ ਬਾਰੇ ਕਮੇਟੀ ਮੈਂਬਰ
ਖੜੇ ਨੇ ਦੀਦੀ।
ਠੀਕ ਹੈ ਜੀ।
ਇੱਧਰ ਖੜੇ ਨੇ ਦੀਦੀ ਸਾਰੇ, ਮਤਲਬ ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਥੋੜਾ।
ਬਹੁਤ ਵਧੀਆ ਤਿਆਰੀ ਕੀਤੀ ਇਹਨਾਂ ਨੇ, ਬਹੁਤ ਵਧੀਆ ਪ੍ਰੋਗਰਾਮ ਆ।
ਠੀਕ ਹੈ ਜੀ। ਤੇ ਰਿਬਨ ਕਟਾਈ ਦੀ ਵੀ ਰਸਮ ਕੀਤੀ ਹੋਣੀ ਜੀ ਤੁਸੀਂ?
ਹਾਂਜੀ ਜੀ, ਕੀਤੀ ਜੀ।
ਠੀਕ ਹੈ ਜੀ।
ਤਾਂ ਸਾਰੀਆਂ ਰੀਤੀ ਰਿਵਾਜਾਂ ਦੇ ਨਾਲ ਹੀ ਸਾਰਾ ਕੁਝ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਫੰਕਸ਼ਨ ਸਾਡਾ ਮਨਾਇਆ ਗਿਆ ਅੱਜ ਦਾ।
ਹੋਰ ਵੀ ਕੁਝ ਮੈਸੇਜ ਦੇਣਾ ਚਾਹੋਗੇ ਜੀ ਆਉਣ ਵਾਲੀ ਜਨਰੇਸ਼ਨ ਨੂੰ?
ਹਾਂਜੀ ਜੀ, ਬਹੁਤ ਵਧੀਆ, ਆਉਣ ਵਾਲੇ ਸਮੇਂ
ਕਿ ਹਰ ਸਾਲ ਦੀ ਤਰ੍ਹਾਂ ਜਿੱਦਾਂ ਇਸ ਵਾਰੀ ਆਪਾਂ ਮਨਾਉਂਦੇ ਪਏ ਆ, ਅੱਗੇ ਵਾਲੀ ਆਉਣ ਵਾਲੀ ਜਨਰੇਸ਼ਨ ਵੀ ਇਸ ਤਰ੍ਹਾਂ ਇਸ ਰੀਤੀ ਰਿਵਾਜ ਨੂੰ ਨਿਭਾ ਸਕੇ।
ਓਕੇ।
ਹਾਂਜੀ, ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ।
ਤੁਸੀਂ ਵੀ ਆਪਣੇ ਪਿੰਡ ਵਿੱਚ ਹੀ ਹੋ, ਲੜਕੀ ਹੋ ਇਸ ਪਿੰਡ ਦੀ?
ਹਾਂਜੀ, ਇਸ ਪਿੰਡ ਦੀ ਲੜਕੀ ਹਾਂ।
ਤੁਸੀਂ, ਓਕੇ, ਓਕੇ। ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਓਕੇ।
ਹਾਂਜੀ।
ਤੇ ਫਿਰ ਕਿਸ ਤਰ੍ਹਾਂ ਇਹਨੂੰ ਇੰਜੋਏ ਕੀਤਾ ਤੁਸੀਂ?
ਬਹੁਤ ਵਧੀਆ, ਨੱਚ ਕੇ, ਗਾ ਕੇ, ਹੱਸ ਕੇ, ਖੇਡ ਕੇ, ਖਾਧਾ ਪੀਤਾ, ਸਾਰਾ ਕੁਝ ਬਹੁਤ ਵਧੀਆ ਸੀ।
ਮੰਨ ਲਓ ਕਿ ਕੀ ਖਾਧਾ ਤੁਸੀਂ?
ਮਾਲਪੂੜੇ ਖਾਧੇ ਜੀ।
ਮਾਲਪੂੜੇ।
ਅੱਛਾ, ਮਾਲਪੂੜੇ ਬਣਾਏ ਗਏ ਆ ਜੀ।
ਹਾਂਜੀ, ਮਾਲਪੂੜੇ।
ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤਾਂ ਅੱਜ ਪਿੰਡ ਮੀਆਂਵਾਲ ਅਰਾਈਆਂ ਵਿੱਚ ਤੀਆਂ ਦਾ ਤਿਓਹਾਰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਹ ਤਿਓਹਾਰ ਪਿੰਡ ਦੇ ਸਕੂਲ, ਸਰਕਾਰੀ ਮਿਡਲ ਸਕੂਲ ਵਿੱਚ ਮਨਾਇਆ ਗਿਆ, ਜਿੱਥੇ ਕਿ ਬੜੇ ਹੀ ਉਤਸ਼ਾਹ ਦੇਖਿਆ ਜਾ ਰਿਹਾ ਹੈ। ਅਸੀਂ ਤੁਹਾਨੂੰ ਕੁਝ ਝਲਕੀਆਂ ਵੀ ਦਿਖਾਵਾਂਗੇ ਇਸ ਪ੍ਰਤੀ, ਜਿੱਥੇ ਕਿ ਲੰਗਰ ਜਿਹੜਾ ਅਟੁੱਟ ਵਰਤਿਆ ਜਾ ਰਿਹਾ ਵਾ। ਠੀਕ ਹੈ ਜੀ, ਤੇ ਆਓ ਆਪਾਂ ਦੇਖਦੇ ਹਾਂ ਜੀ ਤਿਓਹਾਰ ਦੀਆਂ ਰੌਣਕਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਦੋਸਤੋ।
ਹਾਂਜੀ, ਕੀ ਹਾਲ ਜੀ ਤੁਹਾਡਾ?
ਠੀਕ ਆ ਜੀ, ਵਧੀਆ।
ਕੀ ਨਾਮ ਜੀ ਤੁਹਾਡਾ?
ਬਲਜੀਤ ਕੌਰ।
ਮੀਆਂਵਾਲ ਦੇ ਰਹਿਣ ਵਾਲੇ ਹੋ ਜੀ?
ਹਾਂਜੀ ਜੀ, ਹਾਲ ਦੀ ਘੜੀ ਤਾਂ ਅਸੀਂ ਤਲਵੰਡੀ ਬੂਟਿਆਂ ਰਹਿੰਦੇ ਆ।
ਠੀਕ ਹੈ ਜੀ।
ਵੈਸੇ ਅਸੀਂ ਮੀਆਂਵਾਲ ਦੇ ਹੀ ਆ।
ਓਕੇ।
ਹਾਂਜੀ।
ਅੱਜ ਮੀਆਂਵਾਲ ਅਰਾਈਆਂ ਵਿੱਚ ਤੀਆਂ ਦਾ ਤਿਓਹਾਰ ਜਿਹੜਾ ਮਨਾਇਆ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਹੁਤ ਵਧੀਆ ਜੀ, ਬਹੁਤ ਵਧੀਆ ਪ੍ਰੋਗਰਾਮ ਆ।
ਸਾਲ ਦੀ ਤਰ੍ਹਾਂ ਇਸ
ਬਹੁਤ ਵਧੀਆ ਵਾ।
ਇਹ ਕਿੰਨਵਾਂ ਤਿਓਹਾਰ ਹੈ ਜੀ?
ਇਹ ਸਾਡਾ।
ਓਕੇ, ਤੇ ਪੂਰਾ ਪਿੰਡ ਰਲ ਕੇ ਮਨਾਉਂਦੇ ਹੋ?
ਹਾਂਜੀ।
ਠੀਕ ਹੈ ਜੀ। ਤੇ ਅੱਜ ਦੇ ਤਿਓਹਾਰ ਦੀ ਤਿਆਰੀ ਹੈ ਕਿੰਨ ਕਿੰਨਾਂ ਵੱਲੋਂ ਕੀਤੀ ਗਈ ਹੈ?
ਜੀ, ਹੁਣ ਇਹਨਾਂ ਬਾਰੇ ਨਾਮ ਬਾਰੇ ਕਮੇਟੀ ਮੈਂਬਰ
ਖੜੇ ਨੇ ਦੀਦੀ।
ਠੀਕ ਹੈ ਜੀ।
ਇੱਧਰ ਖੜੇ ਨੇ ਦੀਦੀ ਸਾਰੇ, ਮਤਲਬ ਕਿ ਸਾਰਿਆਂ ਦੇ ਸਹਿਯੋਗ ਨਾਲ ਹੀ ਥੋੜਾ।
ਬਹੁਤ ਵਧੀਆ ਤਿਆਰੀ ਕੀਤੀ ਇਹਨਾਂ ਨੇ, ਬਹੁਤ ਵਧੀਆ ਪ੍ਰੋਗਰਾਮ ਆ।
ਠੀਕ ਹੈ ਜੀ। ਤੇ ਰਿਬਨ ਕਟਾਈ ਦੀ ਵੀ ਰਸਮ ਕੀਤੀ ਹੋਣੀ ਜੀ ਤੁਸੀਂ?
ਹਾਂਜੀ ਜੀ, ਕੀਤੀ ਜੀ।
ਠੀਕ ਹੈ ਜੀ।
ਤਾਂ ਸਾਰੀਆਂ ਰੀਤੀ ਰਿਵਾਜਾਂ ਦੇ ਨਾਲ ਹੀ ਸਾਰਾ ਕੁਝ ਹੋਇਆ, ਬਹੁਤ ਵਧੀਆ ਹੋਇਆ, ਬਹੁਤ ਵਧੀਆ ਫੰਕਸ਼ਨ ਸਾਡਾ ਮਨਾਇਆ ਗਿਆ ਅੱਜ ਦਾ।
ਹੋਰ ਵੀ ਕੁਝ ਮੈਸੇਜ ਦੇਣਾ ਚਾਹੋਗੇ ਜੀ ਆਉਣ ਵਾਲੀ ਜਨਰੇਸ਼ਨ ਨੂੰ?
ਹਾਂਜੀ ਜੀ, ਬਹੁਤ ਵਧੀਆ। ਆਉਣ ਵਾਲੇ ਸਮੇਂ 'ਚ
ਕਹਿੰਦੇ ਆ ਕਿ ਹਰ ਸਾਲ ਦੀ ਤਰ੍ਹਾਂ ਜਿੱਦਾਂ ਇਸ ਵਾਰੀ ਆਪਾਂ ਮਨਾਉਂਦੇ ਪਏ ਆ, ਅੱਗੇ ਵਾਲੀ ਆਉਣ ਵਾਲੀ ਜਨਰੇਸ਼ਨ ਵੀ ਇਸ ਤਰ੍ਹਾਂ ਇਸ ਰੀਤ ਰਿਵਾਜ ਨੂੰ ਨਿਭਾ ਸਕੇ।
ਓਕੇ।
ਹਾਂਜੀ, ਇਹੀ ਸੰਦੇਸ਼ ਦੇਣਾ ਚਾਹੁੰਦੇ ਹਾਂ।
ਤੁਸੀਂ ਵੀ ਆਪਣੇ ਪਿੰਡ ਵਿੱਚ ਹੀ ਹੋ, ਲੜਕੀ ਹੋ ਇਸ ਪਿੰਡ ਦੀ?
ਹਾਂਜੀ, ਇਸ ਪਿੰਡ ਦੀ ਲੜਕੀ ਹਾਂ।
ਤੁਸੀਂ? ਓਕੇ, ਕਿਵੇਂ ਦਾ ਲੱਗਾ ਤੁਹਾਨੂੰ?
ਬਹੁਤ ਵਧੀਆ ਲੱਗਾ ਜੀ।
ਓਕੇ।
ਹਾਂਜੀ।
ਤੇ ਫਿਰ ਕਿਸ ਤਰ੍ਹਾਂ ਇਹਨੂੰ ਇੰਜੋਏ ਕੀਤਾ ਤੁਸੀਂ?
ਬਹੁਤ ਵਧੀਆ, ਨੱਚ ਕੇ, ਗਾ ਕੇ, ਹੱਸ ਕੇ, ਖੇਡ ਕੇ, ਖਾਧਾ ਪੀਤਾ, ਸਾਰਾ ਕੁਝ ਬਹੁਤ ਵਧੀਆ ਸੀ।
ਮੰਨ ਲਓ ਕਿ ਕੀ ਖਾਧਾ ਤੁਸੀਂ?
ਮਾਲਪੂੜੇ ਖਾਧੇ ਜੀ।
ਮਾਲਪੂੜੇ।
ਅੱਛਾ, ਮਾਲਪੂੜੇ ਬਣਾਏ ਗਏ ਆ।
ਹਾਂਜੀ, ਮਾਲਪੂੜੇ ਖਾਧੇ ਜੀ।
ਠੀਕ ਹੈ ਜੀ।
ਹਾਂਜੀ।